ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੇ ਤੇ ਆਖਰਕਾਰ ਹੁਣ ਚੋਣਾਂ ਲੜਨ ਦੇ ਲੋਕ ਵੀ ਪੱਬਾਂ ਭਾਰ ਹੋਣ ਲੱਗੇ ਨੇ। ਪੰਜਾਬ ਰਾਜ ਚੋਣ ਕਮਿਸ਼ਨ ਕਿਹੜੇ ਚੋਣ ਨਿਸ਼ਾਨ ਪੰਚਾਂ ਤੇ ਸਰਪੰਚਾਂ ਨੂੰ ਅਲਾਟ ਕਰੇਗਾ, ਇਹਦੇ ਬਾਰੇ ਵੀ ਜਾਣਕਾਰੀ ਆਈ ਹੈ। ਆਖਰਕਾਰ ਤੁਹਾਨੂੰ ਕਿਹੜੇ-ਕਿਹੜੇ ਚੋਣ ਨਿਸ਼ਾਨ ਅਲਾਟ ਹੋ ਸਕਦੇ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੇ, ਪੰਚਾਇਤੀ ਚੋਣਾਂ ਦਾ ਬਿਗਲ ਇੱਕ ਤਰ੍ਹਾਂ ਨਾਲ ਵੱਜ ਗਿਆ। ਲਗਭਗ ਪੰਦਰਾਂ ਕੁ ਦਿਨ ਦਾ ਸਮਾਂ ਜਿਹੜਾ ਬਚਦਾ ਹੈ। ਜੇਕਰ ਆਪਾਂ ਕੁੱਲ ਮਿਲਾ ਕੇ ਦੇਖੀਏ ਤਾਂ ਪੰਚੀ ਸਰਪੰਚੀ ਲੜਨ ਦੇ ਚਾਹਵਾਨ ਸੱਜਣ, ਚਾਹਵਾਨ ਲੋਕ ਜਿਹੜੇ ਆ ਉਹ ਪੱਬਾਂ ਭਾਰ ਹੋ ਗਏ ਆ। ਹੁਣ ਤੋਂ ਹੀ ਜਿਹੜਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਆਖਰਕਾਰ ਚੋਣ ਨਿਸ਼ਾਨ ਕਿਹੜੇ ਹੋ ਸਕਦੇ, ਇਹਦੇ ਬਾਰੇ ਗੱਲ ਕਰਨੀ ਹੈ। ਪੰਜਾਬ ਵਿੱਚ ਪੰਚਾਇਤੀ ਚੋਣਾਂ ਲਈ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਤਿਆਰੀਆਂ ਤੇਜ਼ੀ ਨਾਲ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਇਸੇ ਦੌਰਾਨ ਪੰਜਾਬ ਰਾਜ ਚੋਣ ਕਮਿਸ਼ਨ ਨੇ ਜ਼ਿਲ੍ਹਾ ਪ੍ਰੀਸ਼ਦਾਂ, ਬਲਾਕ ਸਮਿਤੀਆਂ ਤੇ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਲਈ ਉਮੀਦਵਾਰਾਂ ਨੂੰ ਜਾਰੀ ਕੀਤੇ ਜਾਣ ਵਾਲੇ ਚੋਣ ਨਿਸ਼ਾਨਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਚੋਣ ਕਮਿਸ਼ਨ ਨੇ ਸਰਪੰਚਾਂ ਦੀ ਚੋਣ ਲਈ ਅਠੱਤੀ ਅਤੇ ਪੰਚਾਂ ਦੀ ਚੋਣ ਲਈ ਸੱਤਰ ਚੋਣ ਨਿਸ਼ਾਨ ਜਾਰੀ ਕੀਤੇ ਨੇ। ਇਸ ਵਿੱਚੋਂ ਚੋਣ ਲੜਨ ਵਾਲਾ ਉਮੀਦਵਾਰ ਕੋਈ ਵੀ ਚੋਣ ਨਿਸ਼ਾਨ ਲੈ ਸਕਦਾ ਹੈ। ਪੰਜਾਬ ਰਾਜ ਚੋਣ ਕਮਿਸ਼ਨ ਅਨੁਸਾਰ ਸਰਪੰਚ ਦੀ ਚੋਣ ਲੜਨ ਵਾਲੇ ਉਮੀਦਵਾਰ ਚੋਣ ਨਿਸ਼ਾਨ ਬਾਲਟੀ, ਚੂੜੀਆਂ, ਚਿੜੀ ਬੱਲਾ, ਸੀਸੀਟੀਵੀ ਕੈਮਰਾ, ਚੱਕੀ, ਕੰਘਾ, ਕੈਮਰਾ, ਵੇਲਣਾ, ਫੁਹਾਰਾ, ਤੋਹਫਾ, ਅੰਗੂਰ, ਹੈੱਡਫੋਨ, ਖੁਰਪਾ, laptop, letter box, lighter, lunch box, mike, mixie, ਨਹੁੰ ਕਟਰ, ਹਾਰ, ਗਲੇ ਦੀ ਟਾਈ, ਪੈਨ ਡਰਾਈਵ, ਘੜਾ, ਪੈਨ ਸੈੱਟ, ਪੰਜਾਬੀ ਜੁੱਤੀ, petrol pump, fridge, road rollers, ਕਹੀ, shutter, tractor, trophy, telephone, television, table fan, ਰੁੱਖ ਅਤੇ ਤਾਕੀ ਦੀ ਵਰਤੋਂ ਕਰ ਸਕਦੇ ਨੇ। ਇਸੇ ਤਰ੍ਹਾਂ ਪੰਚ ਦੀ ਚੋਣ ਲੜਨ ਵਾਲਿਆਂ ਲਈ ਸੇਬ, ਬੱਲੇਬਾਜ਼, ਬੈਲਟ, ਕਿਸ਼ਤੀ, ਚਟਾਈ, carrom board, computer mouse, car, cake, diesel pump, dumbbells, drill machine, ਮਿੱਟੀ ਦਾ ਦੀਵਾ, ਬਿਜਲੀ ਦਾ ਖੰਭਾ, ਕੰਨਾਂ ਦੀਆਂ ਵਾਲੀਆਂ, ਬੰਸਰੀ, ਫੁੱਟਬਾਲ, ਕੀਪ, ਹਰੀ ਮਿਰਚ, ਗੈਸ ਸਿਲੰਡਰ, ਗੈਸ ਚੁੱਲ੍ਹਾ, ਗਲਾਸ, ਹੈਲਮਟ, ਹੈੱਡ ਕਾਰਡ, ਹਾਰਮੋਨੀਅਮ ਤੇ ਹਾਕੀ ਤੇ ਬਾਲ ਸਣੇ ਸੱਤਰ ਚੋਣ ਨਿਸ਼ਾਨ ਜਾਰੀ ਕੀਤੇ ਗਏ ਨੇ। ਪੰਜਾਬ ਰਾਜ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਨੇ ਕਿਹਾ ਕਿ ਇਹਨਾਂ ਚੋਣ ਨਿਸ਼ਾਨਾਂ ਸੰਬੰਧੀ ਰਾਜ ਦੇ ਸਮੂਹ ਡਿਪਟੀ ਕਮਿਸ਼ਨਰਾਂ ਕਮ ਜ਼ਿਲ੍ਹਾ ਚੋਣ ਅਫਸਰਾਂ ਨੂੰ ਸੂਚਿਤ ਕੀਤਾ ਗਿਆ। ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਜਾਰੀ ਕੀਤੇ ਗਏ ਆਦੇਸ਼ਾਂ ਅਨੁਸਾਰ ਇਸ ਵਾਰ ਸਰਪੰਚਾਂ ਤੇ ਪੰਚਾਂ ਦੀ ਚੋਣ ਕੋਈ ਵੀ ਉਮੀਦਵਾਰ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕੇਗਾ। ਪੰਜਾਬ ਸਰਪੰਚ ਤੇ ਪੰਚ ਦੀ ਚੋਣ ਲੜਨ ਵਾਲਿਆਂ ਨੂੰ ਇਹਨਾਂ ਚੋਣ ਨਿਸ਼ਾਨਾਂ ਵਿੱਚੋਂ ਹੀ ਅਲਾਟ ਕੀਤੇ ਜਾਣਗੇ। ਤਰਾਸਦੀ ਹੈ ਪੰਜਾਬ ਦੀ।
ਕਿ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਦਾ ਕਿਵੇਂ ਗਲਾ ਘੁੱਟਿਆ ਜਾ ਰਿਹਾ। ਕਾਂਗਰਸ, ਅਕਾਲੀ ਦਲ, ਸੀਪੀਆਈ, ਸੀਪੀਐਮ, ਬਸਪਾ ਕਿਵੇਂ ਹੱਥ ਤੇ ਹੱਥ ਧਰ ਕੇ ਬੈਠ ਕੇ ਜਿਹੜਾ ਉਹ ਚੁੱਪ ਚਪੀਤੇ ਬੈਠੇ ਆ। ਖਾਸ ਕਰਕੇ ਵਿਰੋਧੀ ਪਾਰਟੀਆਂ ਨੂੰ ਚਾਹੀਦਾ ਹੁੰਦਾ ਹੈ, ਬੇਸ਼ੱਕ ਪੰਜਾਬ ਦੇ ਵਿੱਚ ਪਹਿਲਾਂ ਅਜਿਹਾ ਨਹੀਂ ਹੋਇਆ, ਮੈਂ ਤਿੰਨ ਚਾਰ ਇਲੈਕਸ਼ਨ, ਚਾਰ ਇਲੈਕਸ਼ਨ ਦੇਖ ਲਏ ਸਰਪੰਚੀ ਦੇ ਆਪਣੀ ਜ਼ਿੰਦਗੀ 'ਚ ਵੀ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣਾਂ ਲੜੀਆਂ ਗਈਆਂ ਹੋਣ, ਪਰ ਕਿਸੇ ਦਾ ਅਧਿਕਾਰ ਕਿਵੇਂ ਖੋਇਆ ਜਾ ਸਕਦਾ, ਇੱਕ ਵੱਡਾ ਸਵਾਲ ਹੈ। ਰਾਜਨੀਤਿਕ ਪਾਰਟੀਆਂ ਆਪਣੇ ਹੱਕ ਤੇ ਡਾਕਾ ਵੱਜਿਆ ਉਹਨੂੰ ਨਹੀਂ ਰੋਕ ਸਕੀਆਂ ਵਿਰੋਧੀ ਧਿਰ ਦੀਆਂ ਪਾਰਟੀਆਂ, ਤੇ ਖੇਹ ਉਡਾਉਣਗੀਆਂ ਲੋਕਾਂ ਦੇ ਹੱਕਾਂ ਦੇ ਲਈ, ਜਿਹੜਾ ਲਗਾਤਾਰ ਮਹਿੰਗਾਈ ਦੀ ਮਾਰ ਦੇ ਲਈ, ਸਰਕਾਰ ਦੇ ਲਾ ਐਂਡ ਆਰਡਰ ਦੇ ਮਾਮਲੇ 'ਚ ਕੀ ਕਰਨਗੀਆਂ? ਜਿਹੜੀਆਂ ਪਾਰਟੀਆਂ ਆਪਣੇ ਹੱਕ ਨਹੀਂ ਬਚਾ ਸਕੀਆਂ, ਉਹ ਦੂਜਿਆਂ ਦੇ ਹੱਕ ਕਿਵੇਂ ਜਿਹੜਾ ਸੁਰੱਖਿਅਤ ਕਰ ਸਕਦੀਆਂ ਨੇ, ਇੱਕ ਸਵਾਲ ਹੈ। ਪਰ ਕਿਸੇ ਨੇ ਲੜਨੀ ਨਹੀਂ ਲੜਨੀ, ਕਿਸੇ ਨੇ ਸਿਆਸੀ ਦਲ ਦੇ ਚੋਣ ਨਿਸ਼ਾਨ ਤੇ ਚੋਣ ਲੜਨੀ ਨਹੀਂ ਲੜਨੀ, ਇਹ ਉਹਦਾ ਫੈਸਲਾ ਹੋਣਾ ਚਾਹੀਦਾ। ਕਿਸੇ ਦੀ ਵਿਚਾਰਧਾਰਾ ਤੇ ਰਾਜਨੀਤਿਕ ਜਿਹੜੀ ਸੋਚ ਸਮਝ ਹੈ ਉਹਨੂੰ ਕਿਸੇ ਤਰ੍ਹਾਂ ਨਾਲ ਬਾਹਰ ਨਹੀਂ ਕੀਤਾ ਜਾ ਸਕਦਾ। ਰਹੀ ਗੱਲ, ਮੁੱਖ ਮੰਤਰੀ ਨੇ ਕਿਹਾ, ਹਰਪਾਲ ਚੀਮਾ ਨੇ ਵਿਧਾਨ ਸਭਾ 'ਚ ਕਿਹਾ ਕਿ ਸਰਪੰਚ ਸਾਂਝਾ ਹੋ ਹੋਣਾ ਚਾਹੀਦਾ, ਫਿਰ ਮੁੱਖ ਮੰਤਰੀ ਸਾਂਝਾ ਕਿਉਂ ਨਹੀਂ ਹੋਣਾ ਚਾਹੀਦਾ? ਮੁੱਖ ਮੰਤਰੀ ਵੀ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਾ ਜਿੱਤ ਕੇ ਆਵੇ, ਮੁੱਖ ਮੰਤਰੀ ਵੀ ਤਾਂ ਸਾਂਝਾ ਹੋ ਸਕਦਾ ਨਾ। ਮੁੱਖ ਮੰਤਰੀ ਫਿਰ ਕਿਸੇ ਪਾਰਟੀ ਦਾ ਕਿਉਂ ਹੋਵੇ ਜੇ ਸਰਪੰਚ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ? ਨਾ ਰਹੀ ਗੱਲ ਧੜੇਬੰਦੀਆਂ ਦੀ, ਧੜੇਬੰਦੀ ਤਾਂ ਤੁਹਾਡੇ ਆਪਣੇ ਤਿੰਨ ਤਿੰਨ ਲੜਨ ਨੂੰ ਤਿਆਰ ਬੈਠੇ, ਧੜੇਬੰਦੀ ਤੁਸੀਂ ਦੂਜਿਆਂ ਦੀ ਕਿਵੇਂ ਰੋਕੋਗੇ? ਹਾਲਾਂਕਿ ਤੁਹਾਨੂੰ ਡਰ ਸੀ ਕਿ ਇਸ ਵਾਰ ਜੇ ਕੋਈ ਪਾਰਟੀ ਸਿਆਸੀ ਚੋਣ ਨਿਸ਼ਾਨ ਤੇ ਚੋਣ ਲੜ ਲਈ, ਕਿਸੇ ਪਾਰਟੀ ਨੇ ਆਪਣੇ ਚੋਣ ਨਿਸ਼ਾਨ ਤੇ ਚੋਣ ਲੜ ਲਈ, ਤਾਂ ਤੁਹਾਡਾ ਜਿਹੜਾ ਹਸ਼ਰ ਹੈ ਉਹ ਬਹੁਤਾ ਚੰਗਾ ਨਹੀਂ ਹੋਣਾ, ਤੁਹਾਨੂੰ ਇਸ ਗੱਲ ਦੀ ਉਮੀਦ ਸੀ। ਧੜੇਬੰਦੀ ਤਾਂ ਤੁਹਾਡੇ ਆਪਣੇ ਬੰਦੇ ਕਰ ਰਹੇ ਨੇ, ਇੱਕ ਪਿੰਡ 'ਚ ਛੇ ਛੇ ਸੱਤ ਸੱਤ ਜਾਣੇ ਜਿਹੜੇ ਆ ਕਮਰ ਕੱਸੀ ਬੈਠੇ ਆ। ਚਲੋ ਚੋਣ ਚੋਣ ਨਿਸ਼ਾਨ ਚੋਣ ਕਮਿਸ਼ਨ ਨੇ ਅਲਾਟ ਕਰਤੇ ਨੇ, ਸਿਆਸੀ ਪਾਰਟੀਆਂ ਨੂੰ ਚਾਹੀਦਾ ਸੀ ਕਿ ਉਹ ਆਪਣੇ ਹੱਕ ਨੂੰ ਮਹਿਫੂਜ਼ ਕਰਦੀਆਂ, ਪਰ ਉਹ ਇਹਦੇ 'ਚ ਨਾਕਾਮਯਾਬ ਰਹੀਆਂ ਨੇ। ਸਰਪੰਚੀ ਲੜਨ ਦੇ ਚਾਹਵਾਨ ਸੱਜਣਾਂ ਲਈ ਇਹ ਖਬਰ ਬੜੀ ਅਹਿਮ ਹੈ। ਹੁਣੇ ਤੋਂ ਟਿੱਕ ਲਾ ਲਓ ਕਿ ਤੁਸੀਂ ਕਿਹੜਾ ਚੋਣ ਨਿਸ਼ਾਨ ਲੈਣਾ। ਮੈਂ ਤੁਹਾਨੂੰ ਸਾਰੇ ਚੋਣ ਨਿਸ਼ਾਨ ਜਿਹੜੇ ਆ ਉਹ ਦੱਸ ਦਿੱਤੇ ਆ।